ਕੰਮ ਚਾਹੀਦਾ। ਮੈਂ ਬੱਚੇ CBI board 'ਚ ਮੈਂ ਨਵੀਂ ਐਡਮਿਸ਼ਨ ਕਰਾਈ ਆਪਣੇ ਬੱਚੇ ਦੀ ਸਕੂਲ 'ਚ। ਉਹਨਾਂ ਮੰਗਿਆ ਮੇਰੇ ਤੋਂ ਇੱਥੇ ਵੀ ਤੁਸੀਂ ਰਿਹਾਇਸ਼ੀ ਦਾ ਸਰਟੀਫਿਕੇਟ ਦਿਓ ਮੈਨੂੰ, ਲਿਆ ਕੇ ਲਿਖਾ ਕੇ ਲੈ ਕੇ ਦਿਓ ਵੀ ਮੈਂ ਇੱਥੇ ਰਹਿ ਰਿਹਾ, ਜਨਵਰੀ ਮਹੀਨੇ ਤੋਂ ਆਇਆ। ਮੈਨੂੰ ਕਿਤੋਂ ਵੀ ਸਟਾਮ ਨਹੀਂ ਮਿਲਿਆ। ਮੈਨੂੰ 90 ਨੰਬਰ ਤੋਂ ਸਟਾਮ ਮਿਲਿਆ, ਜਿਹੜਾ 50 ਰੁਪਏ ਦਾ ਸਟਾਮ, ਉਹਨਾਂ ਕਿਹਾ 300 ਦਾ। ਮੈਂ ਮਜਬੂਰੀ 300 ਰੁਪਈਆ ਦੇ ਕੇ ਬਾਅਦ ਚ ਰਿਪੋਰਟ ਕੀਤੀ ਆ।
ਹੁਣ ਤੁਸੀਂ ਕੀ ਕਾਰਵਾਈ ਕਰਵਾ ਰਹੇ ਜੀ?
ਨਿਆਂ ਮਿਲਣਾ ਚਾਹੀਦਾ।
ਤੁਸੀਂ ਕੰਪਲੇਂਟ ਕੀਤੀ?
ਹਾਂਜੀ।
ਅੱਗੋਂ ਕੀ ਤੁਹਾਨੂੰ ਇਨਸਾਫ ਮਿਲ ਰਿਹਾ?
ਇਨਸਾਫ ਮੈਨੂੰ ਤੁਸੀਂ ਦੇ ਦੇਣਾ ਵਾ, ਮੈਨੂੰ ਇਹੋ ਹੀ ਕਰਦਾ ਵੀ ਬੰਦ ਕਰਾ ਲਾਇਸੈਂਸ ਦੇ ਕੇ, ਹੋਰ ਕੀ ਕਰਦਾ ਇਨਸਾਫ ਗੁਰੂਆ? ਤੁਸੀਂ ਤਾਂ ਲੈਂਦੇ ਹੋ ਸਵਾਦ ਲੈਂਦੇ ਜੋ ਕਰ ਮੂੰਹ ਦੇ ਗਾੜੀ। ਮੈਂ ਤੁਹਾਨੂੰ ਇਹ ਰੋਣ ਡਿਆ, ਇਨਸਾਫ ਦਿਵਾਓ, ਜਿਹੜੇ ਬਾਕੀ ਬੰਦੇ ਨੇ ਉਹਨਾਂ ਦੇ ਪੈਸੇ ਵਾਪਸ ਮੜਾਓ।
ਆਰਸੀ ਨਾਂ 'ਤੇ ਕਰਵਾਉਣੀ ਸੀ ਤੇ ਮੈਂ ਇਹਨਾਂ ਕੋਲ ਸਟਾਮ ਲਈ ਇਹਨਾਂ ਨੂੰ ਕਿਹਾ ਵੀ ਸਟਾਮ ਹੈਗੇ ਆ? ਇਹ ਕਹਿੰਦੇ ਵੀ ਹਾਂਜੀ ਹੈਗੇ। ਮੈਂ ਕਿਹਾ ਕਿੰਨੇ ਦਾ ਹੈਗਾ? ਕਹਿੰਦੇ 300 ਰੁਪਏ ਦਾ। ਮੈਂ ਕਿਹਾ ਇੰਨਾ ਮਹਿੰਗਾ ਕਿਉਂ? ਕਹਿੰਦੇ ਬਲੈਕ ਦੇ ਵਿੱਚ ਅਸੀਂ ਦਿੰਦੇ ਪਏ ਹਾਂ ਜੀ, ਸਟਾਮ ਖਤਮ ਹੋਏ ਆ ਜੀ। ਮੈਂ ਕਿਹਾ ਅੱਛਾ ਠੀਕ ਆ। ਮੈਂ ਕਿਹਾ ਚਲੋ ਦੇ ਦਿਓ, ਮੈਨੂੰ ਬਹੁਤ ਜ਼ਿਆਦਾ ਜ਼ਰੂਰਤ ਹੈਗੀ ਇਸ ਟਾਈਮ। ਮੈਂ ਇਹਨਾਂ ਨੂੰ 500 ਰੁਪਏ ਦੇ ਦਿੱਤਾ, 200 ਰੁਪਏ ਇਹਨਾਂ ਨੇ ਕੋਲ ਲੈ ਲਿਆ। ਮੈਂ ਅਸ਼ਟਾਮ 'ਤੇ ਇਹਨਾਂ ਨੇ ਨਾਮ ਵਗੈਰਾ ਲਿਖਿਆ, ਆਪਣੇ ਫਾਦਰਸ ਨੇਮ ਮੈਂ ਲਿਖਾਇਆ ਤੇ ਇਹਨਾਂ ਨੇ ਮੈਨੂੰ ਉਹਦੇ ਨਾਲ ਹੀ DRL ਸਾਹਿਬ ਆ ਗਏ ਨੇ ਪਿੱਛੋਂ ਤੇ ਮੈਨੂੰ ਉਹ ਸਟਾਮ ਨਹੀਂ ਮਿਲਿਆ ਗਾ। ਮੇਰਾ ਪੈਸੇ ਵੀ ਰੱਖੇ ਨੇ ਇਹਨਾਂ ਨੇ।
ਠੀਕ ਹੈ।
ਨਾ ਮੈਨੂੰ ਸਟਾਮ ਮਿਲਿਆ ਤੇ ਨਾ ਹੀ ਮੇਰਾ ਕੋਈ ਪੈਸੇ ਮਿਲੇ ਮੈਨੂੰ।
ਤੁਸੀਂ ਇਹਦੇ ਬਾਰੇ ਲਿਖਤੀ ਸ਼ਿਕਾਇਤ ਦਿੱਤੀ ਕਿਸੇ ਸੀਨੀਅਰ ਅਧਿਕਾਰੀਆਂ ਨੂੰ?
ਨਹੀਂ, ਮੈਂ ਲਿਖਤੀ ਦੇ ਵਿੱਚ ਨਹੀਂ ਦਿੱਤੀ ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਇਹ ਸਭ ਰੌਲਾ ਰੱਪਾ ਹੋਵੇ, ਹਨਾ।
ਪਰ ਹੁਣ ਤੇ ਪੈ ਗਿਆ।
ਹਾਂਜੀ, ਪਰ ਜੋ ਵੀ ਹੈਗਾ ਆ ਇਹ ਬਿਆਨ, ਇਹਨਾਂ ਦੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਠੀਕ ਹੈ ਜੀ।
ਮਨੀਸ਼ ਕੁਮਾਰ, ਜ਼ਿਲ੍ਹਾ ਮਾਲ ਅਫਸਰ ਅੰਮ੍ਰਿਤਸਰ। ਸਾਡੇ ਪਿਛਲੇ ਹਫਤੇ ਤਿੰਨ ਚਾਰ, ਆਪਣੇ ਤਕਰੀਬਨ 6-7 ਤਰੀਕ ਤੋਂ ਸਾਡੇ ਧਿਆਨ ਦੇ ਵਿੱਚ ਇਹ ਆ ਰਿਹਾ ਸੀ ਕਿ ਇੱਥੇ ਕੁਝ ਸਟਾਂਪ ਫਰੋਸ਼ ਆਪਣੇ ਛੋਟੇ ਸਟਾਮਾਂ ਦੀ ਬਲੈਕ ਕਰਦੇ ਨੇ ਤੇ ਜਿਸ ਕਰਕੇ ਆਮ ਜਨਤਾ ਨੂੰ ਸਟਾਮ ਲੈਣ ਦੇ ਵਿੱਚ ਬਹੁਤ ਦਿੱਕਤ ਹੋ ਰਹੀ ਸੀ। ਤੇ ਅੱਜ ਮੇਰੇ ਕੋਲੇ ਦੋ ਵਿਅਕਤੀ ਸਾਹਮਣੇ ਆਏ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਅੱਜੇ ਸਟਾਮ ਖਰੀਦੇ ਨੇ ਤੇ ਇਹ ਆਪਣੇ ਇਹ 300, ਜਿਨ੍ਹਾਂ ਨੂੰ 50 ਰੁਪਏ ਵਾਲਾ ਸਟਾਮ 300 ਦਾ ਦਿੱਤਾ ਗਿਆ। ਤੇ ਉਹ ਜਦੋਂ ਮੇਰੇ ਸਾਹਮਣੇ ਇਹ ਇਸ਼ੂ ਆਇਆ, ਉਸੇ ਟਾਈਮ ਆਇਆ ਕਿ ਇਹਨਾਂ ਦੀ ਇਸ ਦੁਕਾਨ ਤੇ ਚੈਕਿੰਗ ਕੀਤੀ ਆ ਤੇ ਇਹਨਾਂ ਦੇ ਰਿਕਾਰਡ ਚੈੱਕ ਕਰਨ ਤੋਂ ਪਾਇਆ ਗਿਆ ਕਿ ਉਹਦੇ ਵਿੱਚ ਵੀ ਬਹੁਤ ਖਾਮੀਆਂ ਨੇ। ਅਨਆਥੋਰਾਈਜ਼ਡ ਪਰਸਨ ਇਸ ਦੁਕਾਨ ਤੇ ਬੈਠ ਕੇ ਸਟਾਮ ਵੇਚ ਰਹੇ ਨੇ।
ਇਹਨਾਂ ਕੋਲ ਕੋਈ ਲਾਇਸੈਂਸ ਵਗੈਰਾ ਹੈਗਾ ਜੀ?
ਲਾਇਸੈਂਸ ਦੀਪਕ ਸ਼ਰਮਾ ਦੇ ਨਾਂ ਤੇ ਹੈਗਾ ਤੇ ਜਿਹੜਾ ਆਹ ਸਟਾਮ ਦੇ ਪਿੱਛੇ ਵੀ ਇਹ ਪਾ ਰਹੀ ਹੈ, ਇੱਥੇ ਇੱਕ ਲੜਕੀ ਗੈਰ ਕਾਨੂੰਨੀ ਤਰੀਕੇ ਨਾਲ ਬੈਠ ਕੇ ਸਟਾਮ ਵੇਚ ਰਹੀ ਤੇ ਇਹ ਜਿਹੜੇ ਆਹ ਸਾਹਮਣੇ ਹੈਗੇ ਨੇ, ਇਹ ਪੈਸੇ ਕਲੈਕਟ ਕਰ ਰਹੇ ਸੀਗੇ। ਮੈਨੂੰ ਨਹੀਂ ਪਤਾ ਇਹਨਾਂ ਦਾ ਕੀ ਨਾਂ ਹੈ ਕੀ ਨਹੀਂ। ਠੀਕ ਹੈ।
ਕੀ ਕਾਰਵਾਈ ਕਰਨ ਦੇ?
ਕੰਪਲੇਂਟ ਇਹ ਮਿਲੀ ਸੀ ਵੀ ਛੋਟੇ ਜਿਹੜੇ ਸਟਾਮ ਨੇ, 50 ਰੁਪਏ ਦਾ ਸਟਾਮ ਸਾਨੂੰ 300 ਰੁਪਏ ਦਾ ਮਿਲ ਰਿਹਾ।
ਤੇ ਹੁਣ ਕੀ ਕਾਰਵਾਈ?
ਹੁਣ ਜਿਹੜਾ ਹੈਗਾ, ਮੈਂ ਇਹਦੀ ਰਿਪੋਰਟ ਤੁਰੰਤ ਮਾਨਯੋਗ ਡੀਸੀ ਸਾਹਿਬ ਨੂੰ ਭੇਜ ਰਹੇ ਹੈਗੇ ਬਣਾ ਕੇ, ਤੇ ਇਹਦੇ ਤੇ ਇਹਦਾ ਇਮੀਡੀਏਟਲੀ ਜੋ ਵੀ ਐਕਸ਼ਨ ਸਾਡਾ ਐਜ਼ ਪਰ ਰੂਲ ਬਣਦਾ ਹੈਗਾ, ਮਾਨਯੋਗ ਡੀਸੀ ਸਾਹਿਬ ਨੇ ਵੱਲੋਂ ਕਾਰਵਾਈ ਕੀਤੀ, ਹੁਕਮ ਦਿੱਤੇ ਜਾਣੇ ਆ।
ਕਿੰਨੇ ਦਾ ਸਟਾਂਪ ਤੇ ਕਿੰਨੇ ਦਾ ਵੇਚ ਸਕਦੇ ਆ ਜੀ?
ਇਹ 50 ਰੁਪਏ ਦਾ ਸਟਾਮ, ਇਹ 50 ਰੁਪਏ ਦਾ ਸਟਾਮ ਆ, 50 ਦਾ ਹੀ ਵੇਚ ਸਕਦੇ ਸੀਗੇ।
Bureau report, SMZ News.